ਬੋਲੇ ਸੋ ਨਿਹਾਲ। ਨਿਰਧੜਕ ਸੂਰਮੇ ਇਲਾਕੇ ਦੇ ਨੌਜਵਾਨ ਅੱਜ ਛੇਵੇਂ ਦਿਨ ਲਗਾਤਾਰ ਭਰ ਭਰ ਕੇ ਟਰਾਲੀਆਂ, ਮਿੱਟੀ ਦੇ ਗੱਟੇ, ਬੋਰੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ, ਅੱਜ ਕਰੀਬ ਪੱਚੀ ਟਰਾਲੀਆਂ ਜਿਹੜੀਆਂ ਹੋਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ, ਜਿਨ੍ਹਾਂ ਵਿੱਚ ਸਤਲੁਜ ਦੇ ਬੰਨ੍ਹ ਉੱਤੇ ਜਿਵੇਂ ਸੰਤ ਬਾਬਾ ਸਤਨਾਮ ਸਿੰਘ ਜੀ, ਬਾਬਾ ਸੁੱਚਾ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਵਾਲੇ ਮਹਾਂਪੁਰਸ਼ਾਂ ਦੇ ਇਲਾਕੇ ਦੇ ਮਹਾਂਪੁਰਸ਼ਾਂ ਵੱਲੋਂ ਸਾਨੂੰ ਨਿਰਦੇਸ਼ ਮਿਲ ਰਹੇ ਨੇ, ਹੜ੍ਹ ਪੀੜਤ ਇਲਾਕਿਆਂ ਵਿੱਚ ਜਾ ਰਹੇ ਨੇ। ਮੈਂ ਅੱਜ ਇੱਕ ਗੱਲ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨੀ ਚਾਹੁੰਦਾ। ਅੱਜ ਛੇਵਾਂ ਦਿਨ ਹੋ ਗਿਆ, ਜਾਂ ਤਾਂ ਟਰੈਕਟਰਾਂ ਵਿੱਚ ਤੇਲ ਇਹ ਨੌਜਵਾਨਾਂ ਨੇ ਪਾਇਆ ਜਾਂ ਅੱਜ ਵੀਰ ਸਿੰਘ ਹਰਾਂ ਨੇ ਆਪਣੀ ਜੇਬੋਂ ਪਵਾਇਆ। ਮੈਂ ਜਦ ਵੀ ਇਹਨਾਂ ਨੂੰ ਪੁੱਛਦਾ, ਕਿਉਂਕਿ ਉੱਧਰ ਮੈਨੂੰ ਮੋਹਰੇ ਜਾ ਕੇ ਸਾਰੀ ਮਾਰਕਿੰਗ ਕਰਨੀ ਪੈਂਦੀ ਹੈ ਸੰਤਾਂ ਨਾਲ ਵੀ ਕਿੱਥੇ ਕਿੱਥੇ ਦਿੱਕਤਾਂ ਏ। ਮੈਂ ਇਹਨਾਂ ਨੂੰ ਜਿੰਨੀ ਵਾਰ ਵੀ ਪੁੱਛਿਆ ਵੀ ਵੀਰ ਜੀ ਤੇਲ ਦੀ ਸੇਵਾ ਜਾਂ ਹੋਰ ਹੈ, ਮੈਂ ਨਹੀਂ ਜਾਣਦਾ, ਅਕਾਲ ਪੁਰਖ ਜਾਣਦਾ, ਇਹਨਾਂ ਤੇ ਮਾਲਕ ਮਿਹਰ ਭਰਿਆ ਹੱਥ ਰੱਖੇ। ਥੋੜ੍ਹਾ ਇਹਨਾਂ ਦਾ ਧਿਆਨ ਵੀ ਰੱਖਿਓ, ਇਹ ਖੁਦ ਹੀ ਕਰ ਰਹੇ ਨੇ ਪ੍ਰਬੰਧ। ਅਸੀਂ ਤਾਂ ਪਹਿਲੇ ਹੀ ਜਿੱਦਾਂ ਕਹਿ ਲਈਏ ਜਿੱਦਾਂ ਸਾਰਾ ਹੀ ਸਾਡੀ ਜੋ ਵੀ ਹੈ ਆਮਦਨ ਇਹਨਾਂ ਕੰਮਾਂ 'ਚ ਜਾ ਰਹੀ ਹੈ। ਪਰ ਵੀਰ ਸਿੰਘ ਭਾਈ, ਮੈਂ ਤੁਹਾਨੂੰ ਇਹ ਕਹੂੰਗਾ, ਮਾਲਕ ਦੀ ਬੜੀ ਕਿਰਪਾ ਹੈ, ਤੁਸੀਂ ਕਿੱਦਾਂ ਕਰ ਰਹੇ ਆ ਕਿੱਦਾਂ ਨਹੀਂ ਮੈਨੂੰ ਨਹੀਂ ਪਤਾ, ਪਰ ਤੁਸੀਂ ਜਿਹੜਾ ਡਟੇ ਪਿਆ ਇਤਿਹਾਸ ਸਿਰਜ ਹੋ ਰਿਹਾ। ਸੋ ਇਹਨਾਂ ਦਾ ਚਲੋ ਸਾਥ ਵੀ ਦੇਣਾ, ਅਸੀਂ ਕਿਸੇ ਤੇ ਮੰਗ ਨਹੀਂ ਸਕਦੇ, ਸਾਡੀ ਮੰਗਣ ਦਾ ਜਿੱਦਾਂ ਕਹਿੰਦੇ ਸਾਡੇ ਵਿੱਚ ਉਹ ਉਹ ਖਾਨਾ ਹੀ ਹੈ ਨਹੀਂ, ਪਰ ਇਹ ਤੁਹਾਡੇ ਕਾਰਜ ਹੈ, ਤੁਸੀਂ ਇਹਨਾਂ ਬੱਚਿਆਂ ਦੇ ਟਰੈਕਟਰ ਚੱਲਦੇ ਰੱਖਣੇ ਆ ਤਾਂ ਕਿ ਇਸ ਮੁਸੀਬਤ ਦੀ ਘੜੀ ਵਿੱਚ ਅਸੀਂ ਮਿਸਾਲ ਬਣ ਸਕੀਏ। ਵੀਰ ਸਿੰਘ ਬੜਵਾ ਬਾਕੀ ਗੱਲਬਾਤ ਦੱਸੋ।